ਲੋਕ ਕੀ ਕਹਿਣਗੇ? ਲੋਕ ਕਹਿੰਦੇ ਨੇ, ਉਹ ਇੱਕ ਮਿੰਟ 'ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀਂ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ, ਮੈਨੂੰ ਦੱਸੋ? ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ 3:30 ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ। ਸਭ ਤੋਂ ਪਹਿਲਾਂ ਤਾਂ 12 ਸਾਲ ਤੋਂ ਕਹੀ ਜਾਂਦੇ ਜੀ, ਮੈਂ 2013 ਚ ਇਸ ਲਾਈਨ 'ਚ ਆ ਗਿਆ ਸੀਗਾ, 12 ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ 12 ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਹੈ ਵੀ ਸਹੀ ਨੇ, ਮਰ ਕੇ ਹੀ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਏ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ? ਆਪਸ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ ਨੀ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤੁਹਾਨੂੰ, ਤੁਸੀਂ ਗਾਂਹ ਨਾਲ ਗੱਲ ਕਰਿਓ ਬਸ। ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖਿਆ ਕਦੇ? ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ 1000 ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ।
ਜਨਰਲ ਡਾਇਰ ਕਹਿੰਦਾ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ, ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ ਹੈ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ 10-10 ਸਾਲ ਕੀ, ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ, ਚਿੱਟੇ 'ਚ ਨਾ ਬੋਲਦਾ ਜੀ। ਘਰਾਂ ਦੇ ਘਰ ਬਰਬਾਦ ਕਰਕੇ ਰੱਖਤੇ, ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਲੱਖਾਂ ਘਰਾਂ ਚਿੱਟੇ ਰੰਗ ਦੇ ਸੱਥਰ ਵਿਛਾਤੇ। ਸੋ ਇਹਨਾਂ ਨੇ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭਦੇ ਆ, ਕਲਮੇ ਲੱਭਦੇ ਆ, ਸਾਰੇ ਲੱਭਾਂਗੇ ਆਪਾਂ, ਇਕੱਠੇ ਲੱਭਾਂਗੇ। ਮੈਨੂੰ ਕੋਈ ਫਿਕਰ ਨਹੀਂ ਵੋਟਾਂ ਵੋਟਾਂ ਦਾ, ਮੈਨੂੰ ਕੋਈ ਨਾ। ਇਹ ਮੈਂ ਕੁਰਸੀ ਨਾਲ ਤਾਂ ਮੈਂ ਤਾਂ ਚਿਪਕਾਂ ਨਾ ਜੇ ਮੈਂ ਪੈਸੇ ਕਮਾਉਣੇ ਹੋਣ। ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ। 2012 ਚ ਦੇਖੋ, ਜਦੋਂ ਕਾਗਜ਼ ਭਰਦੇ ਆ ਨਾ, ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਕੀ ਹੁੰਦਾ, ਅਸਲ 'ਚ ਮੇਰੇ ਤਾਂ ਨਿਯੁਕਤੀ ਪੱਤਰ ਹੀ ਬੈਠੇ ਪਏ ਨੇ, ਮੈਂ ਇੱਥੇ ਆਉਂਦਾ ਹੀ ਨਿਯੁਕਤੀ ਪੱਤਰ ਦੇਣ, ਨੋਮੀਨੇਸ਼ਨ ਕਹਿੰਦੇ ਉਹਨੂੰ। ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ 'ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ, ਕਾਰ, ਸੋਫਾ, ਸਾਰਾ ਸਭ ਕੁਝ, ਇੱਕ ਐਫੀਡੇਵਿਟ ਦੇਣਾ ਪੈਂਦਾ ਨਾਲ। 12 ਚ ਪਹਿਲੀ ਵਾਰ ਲੜਿਆ ਮੈਂ, ਦੱਸਤਾ ਜੋ ਕਲਾਕਾਰੀ ਜੀਵਨ ਚੋਂ ਕਮਾਇਆ ਸੀ ਦੱਸਤਾ। 14 ਚ ਦੁਬਾਰਾ ਸੰਗਰੂਰ ਤੋਂ ਲੜਿਆ, 12 ਨਾਲੋਂ ਘਟ ਗਈ। 14 ਚ ਐਮਪੀ ਬਣ ਗਿਆ, ਐਮਪੀ ਬਣ ਗਿਆ ਤਾਂ ਸੱਤ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਇੱਥੇ ਐਮਐਲਏ ਦੀ ਮਾਣ ਨਹੀਂ ਹੈਗਾ, ਐਮਪੀ ਤਾਂ ਫੇਰ 9 ਦਾ ਹੁੰਦਾ, 13 ਹੀ ਨੇ ਨਾ, 13 ਇੰਟੂ 9 117। ਸੋ ਐਮਪੀ ਕੋਲ, ਇੱਕ ਐਮਪੀ ਕੋਲ 9 ਐਮਐਲਏ ਹੁੰਦੇ ਅੰਡਰ, 9 ਵਿਧਾਨ ਸਭਾ ਦਾ ਹੁੰਦਾ ਉਹ। 17 ਚ ਜਲਾਲਾਬਾਦ ਤੋਂ ਲੜਿਆ, ਐਮਪੀ ਵੀ ਹੈ ਸੀ, ਤਾਂ 14 ਨਾਲੋਂ ਘਟ ਗਈ ਜਦੋਂ ਕਾਗਜ਼ ਭਰੇ। ਉਹ ਕਾਗਜ਼ ਤਾਂ ਆਨਲਾਈਨ ਨੇ, ਉਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਝੂਠ ਬੋਲ ਨਹੀਂ ਸਕਦੇ ਤੁਸੀਂ, ਤੁਹਾਡੀ ਨੋਮੀਨੇਸ਼ਨ ਕੈਂਸਲ ਹੋ ਸਕਦੀ ਹੈ ਜੇ ਤੁਸੀਂ ਗਲਤ ਦੇਵੋਗੇ ਐਫੀਡੇਵਿਟ। ਆ ਵਕੀਲ ਸਾਹਿਬ ਬੈਠੇ, ਹਾਂ, ਨਵ ਨਿਯੁਕਤ। ਸੋ ਜਦੋਂ 19 ਚ ਲੜਿਆ ਦੁਬਾਰੇ ਸੰਗਰੂਰ ਤੋਂ, 17 ਨਾਲੋਂ ਘਟ ਗਈ। ਜਦੋਂ 22 ਚ ਲੜਿਆ, 19 ਨਾਲੋਂ ਘਟ ਗਈ। ਹੁਣ ਜੇ ਕਦੇ ਕਾਗਜ਼ ਭਰਨੇ ਪਏ, ਉਦੋਂ ਵੀ ਘਟ ਜੂਗੀ। ਮੈਂ ਤਾਂ ਤਾਂ ਕਹਾਂ ਨਾ ਵੀ ਮੈਂ ਤਾਂ ਇੱਥੇ ਬਹਿਣਾ ਹੀ ਬਹਿਣਾ, ਜੇ ਮੈਂ ਕਰੋੜਾਂ ਰੁਪਏ ਕਮਾਉਂਦਾ ਹੋਵਾਂ, ਘਪਲੇ ਘੁਟਾਲੇ, ਦੁਬਈ ਨੂੰ ਕੱਢ ਦੋ ਪੈਸੇ, ਸਵਿਟਜ਼ਰਲੈਂਡ, ਫਲਾਣਾ ਢਿਮਕਾ।
ਮੇਰੇ ਤੇ 1 ਰੁਪਈਆ ਸੀ, 3.5 ਸਾਲ ਹੋਣ ਵਾਲੇ ਨੇ, 1 ਰੁਪਈਏ ਦੇ ਕੱਪੜੇ ਸੁਣੇ, ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ। ਇੰਨਾ ਚਿਰ ਤਾਂ ਛੱਡਦੇ ਨਹੀਂ। ਹੁਣ ਤਾਈਓ ਤਾਂ ਬਸ ਇਕੱਲਾ ਆਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ, ਵੀ ਹੋਰ ਤਾਂ ਕੁਝ ਹੈ ਹੀ ਨਹੀਂ ਉਹਨਾਂ ਕੋਲੇ। ਹੋਰ ਤਾਂ ਦੱਸ ਨਹੀਂ ਸਕਦੇ ਵੀ 1 ਰੁਪਈਆ ਖਾ ਗਿਆ, ਦੋ ਦੋ, ਹੁਣ ਨੂੰ ਕਿਤੇ ਛੱਡਦੇ ਮੈਨੂੰ। ਸੋ ਇਸ ਕਰਕੇ ਪੈਸਾ ਕਮਾਉਣਾ ਇਹ ਉਹ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਇੱਜ਼ਤ ਕਮਾਉਣੀ ਬਹੁਤ ਅਹਿਮੀਅਤ ਰੱਖਦੀ। ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ, ਪੈਸੇ ਨਾਲੋਂ ਇੱਜ਼ਤ ਨੂੰ, ਆਪਣੀ ਕੁਰਸੀ ਨੂੰ, ਉਹਦੀ ਗਰਿਮਾ ਨੂੰ ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਇਓ। ਵੀ ਲੋਕ ਕਹਿਣ ਯਾਰ ਇੱਕ ਆਹ ਬੰਦਾ ਆਇਆ ਸੀ, ਇਸ ਕੁਰਸੀ ਤੇ ਬਹਿੰਦਾ ਹੁੰਦਾ ਸੀ, ਵੀ ਬੰਦੇ ਨੇ ਯਾਰ ਇਲਾਕੇ 'ਚ ਗੱਲਾਂ ਕਰਾਤੀਆਂ। ਬਸ ਆਹੀ ਹੁੰਦਾ ਜੀ, ਹੋਰ ਕੀ ਹੁੰਦਾ? ਹੋਰ ਕਿੰਨਾ ਕੀ ਲੈ ਜਾਣਾ ਕਿਸੇ ਨੇ, ਕੋਈ ਪਤਾ ਨਹੀਂ। जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं होती। ਆਖਰੀ ਕੱਪੜੇ ਦੀ ਤਾਂ ਸਿਉਣ ਹੀ ਨਹੀਂ ਵੱਜੀ ਹੁੰਦੀ, ਜਿਹੜਾ ਆਖਰੀ ਕੱਪੜਾ ਮਿਲਦਾ ਉਹ ਸਿਉਣ ਨਹੀਂ ਵੱਜੀ ਹੁੰਦੀ। ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿਨ੍ਹਾਂ ਪਿੱਛੇ ਪਾਪ ਕਮਾਏ, ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਹਾਲਾ ਕਹਿੰਦਾ ਕੋਟ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ ਪਰਸੋਂ ਨੂੰ, ਕਿਰਾਂ ਕੱਢੀਏ ਇਹਨੂੰ, ਚੱਕੂ ਚੱਲੀਏ। ਜਿਨ੍ਹਾਂ ਪਿੱਛੇ ਪਾਪ ਕਮਾਈ ਜਾਂਦਾ ਸਾਰੀ ਉਮਰ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਕਸੈਸ ਜਿਹੜੀ ਹੈ ਨਾ, ਉਹ ਹਾਰਡ ਵਰਕ ਤੋਂ ਬਿਨਾਂ ਮਿਲ ਨਹੀਂ ਸਕਦੀ। ਜੇ ਮਿਲ ਗਈ ਤਾਂ ਜ਼ਿਆਦਾ ਦੇਰ ਰਹਿ ਨਹੀਂ ਸਕਦੀ। ਜੇ ਹਾਰਡ ਵਰਕ ਤੋਂ ਬਿਨਾਂ ਮਿਲ ਗਈ, ਤੁੱਕਾ ਲੱਗ ਗਿਆ, ਜ਼ਿਆਦਾ ਦੇਰ ਰਹਿ ਨਹੀਂ ਸਕਦੀ ਫਿਰ। ਹਾਰਡ ਵਰਕ ਤੇ ਸਕਸੈਸ ਦਾ ਆਪਸ 'ਚ ਬਹੁਤ ਗੂੜ੍ਹਾ ਨਾਤਾ। ਮਿਹਨਤ ਕਰ ਲਓਗੇ, ਹੋਰ ਸਕਸੈਸਫੁਲ ਹੋ ਜਾਓ। ਔਰ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੈਂ ਨਹੀਂ ਕਰ ਸਕਦਾ। ਤੁਸੀਂ ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਆਹ ਕਰਮਜੀਤ ਬੈਠਾ ਸੀ, ਇਕੱਠੇ ਜਾਂਦੇ ਰਹੇ ਹਾਂ ਸੁਨਾਮ ਕਾਲਜ ਵੱਲੋਂ ਕਵਿਤਾ ਉਚਾਰਨ, ਡਿਬੇਟ ਚ ਪਾਰਟਿਸਿਪੇਟ ਕਰਦੇ ਰਹੇ ਹਾਂ ਅਸੀਂ। ਤੇ ਅਸੀਂ ਤਾਂ ਜਿੱਥੇ ਜਾਂਦੇ ਸੀ, ਮਤਲਬ ਇਹ ਮਨ ਮਾਰ ਕੇ ਜਾਂਦੇ ਸੀ ਵੀ ਜਿੱਤਣਾ ਹੀ ਜਿੱਤਣਾ ਹੈ। ਠੀਕ ਹੈ ਜੀ, ਅਗਰ ਨਹੀਂ ਜਿੱਤਦੇ ਸੀ ਕਈ ਵਾਰੀ, ਤਾਂ ਕੋਈ ਗੱਲ ਨਹੀਂ, ਅਗਲੇ ਕਾਲਜ 'ਚ ਜਿੱਤ ਜਾਵਾਂਗੇ। ਜਿੱਤਣ ਵਾਲੀ ਤਾਂ ਤੁਹਾਨੂੰ ਦੱਸਦਿਆਂ ਸੀ, ਮਤਲਬ ਕਿੰਨਾ ਜਨੂਨੀ ਸੀ ਅਸੀਂ। ਜਨੂਨੀ ਹੋਣ ਤੋਂ ਬਿਨਾਂ ਤਾਂ ਕਾਮਯਾਬੀ ਹੋ ਨਹੀਂ ਸਕਦੀ ਜੀ। ਮੈਂ ਅੱਜ ਤੁਹਾਡੇ ਨਾਲ ਉਹ ਗੱਲਾਂ ਕਰੂੰਗਾ ਜਿਹੜੀਆਂ ਤੁਹਾਨੂੰ ਕੰਮ ਵੀ ਆਉਣਗੀਆਂ ਸ਼ਾਇਦ, ਜੇ ਕੋਈ ਸਮਝ ਲੇ।